ਜਦੋਂ ਸਰਕਾਰਾਂ ਤੇ ਨੇਤਾ ਦੁਖੀ ਪਰਿਵਾਰ ਦੀ ਬਾਂਹ ਨਹੀਂ ਫੜ ਰਹੇ ਸਨ, ਤਾਂ ਉਸ ਵੇਲੇ ਪੀਸੀਟੀ ਹਿਊਮੈਨਿਟੀ ਦੇ ਸੰਸਥਾਪਕ ਡਾਕਟਰ ਜੋਗਿੰਦਰ ਸਿੰਘ ਸਲਾਰੀਆ, ਜੋ ਕਿ ਮਸੀਹਾ ਬਣ ਕੇ ਸਾਹਮਣੇ ਆਏ ਨੇ, ਤਾਂ ਦੁਖੀ ਮਾਂ-ਬਾਪ ਦੇ ਮ੍ਰਿਤਕ ਬੇਟੇ ਦੀ ਪਾਰਥਿਵ ਦੇਹ ਦੁਬਈ ਤੋਂ ਪਠਾਨਕੋਟ ਲਿਆਂਦੀ ਗਈ ਹੈ, ਜਿਸ ਤੋਂ ਬਾਅਦ ਮ੍ਰਿਤਕ ਪਵਨ ਦੇ ਮਾਂ-ਬਾਪ ਆਪਣੇ ਪੁੱਤ ਦਾ ਦਾਹ ਸੰਸਕਾਰ ਕਰ ਸਕੇ। ਪੀਸੀਟੀ ਹਿਊਮੈਨਿਟੀ ਦੇ ਸੰਸਥਾਪਕ ਡਾਕਟਰ ਜੋਗਿੰਦਰ ਸਿੰਘ ਸਲਾਰੀਆ ਨੇ ਦੱਸਿਆ ਕਿ ਉਹ ਬੇਸ਼ੱਕ ਪਠਾਨਕੋਟ ਦੇ ਰਹਿਣ ਵਾਲੇ ਨੇ, ਪਰ ਦੁਬਈ ਦੇ ਵਿੱਚ ਕਾਰੋਬਾਰ ਕਰਦੇ ਨੇ ਤੇ ਇਸੇ ਦਰਮਿਆਨ ਉਹਨਾਂ ਦਾ ਕਹਿਣਾ ਹੈ ਕਿ ਪੀਸੀਟੀ ਹਿਊਮੈਨਿਟੀ ਨਾਂ ਦੀ ਸੰਸਥਾ ਬਣਾ ਕੇ ਹਾਲਾਤਾਂ ਦੇ ਮਾਰੇ ਲੋਕਾਂ ਦੇ ਸਹਾਰਾ ਬਣਨ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਦੱਸਿਆ ਕਿ ਉਹਨਾਂ ਨੂੰ ਕਿਸੇ ਨੇ ਕਿਹਾ ਕਿ ਪਠਾਨਕੋਟ ਜ਼ਿਲ੍ਹੇ ਦੇ ਵਾਸੀ ਪਵਨ ਸਿੰਘ, ਜੋ ਕਿ ਦੁਬਈ ਦੇ ਵਿੱਚ ਨੌਕਰੀ ਕਰਦਾ ਸੀ, ਉਸ ਦੀ ਭੇਤ ਭਰੇ ਹਾਲਾਤਾਂ 'ਚ ਮੌਤ ਹੋਈ ਹੈ, ਜਿਸ ਕਰਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹ ਆਪਣੇ ਪੁੱਤਰ ਦਾ ਸੰਸਕਾਰ ਆਪਣੇ ਪਿੰਡ ਕਰਨਾ ਚਾਹੁੰਦੇ ਸਨ, ਪਰ ਨਾ ਸਰਕਾਰਾਂ ਤੇ ਨਾ ਹੀ ਕਿਸੇ ਹੋਰ ਦੇ ਵੱਲੋਂ, ਕਿਸੇ ਆਗੂ ਦੇ ਵੱਲੋਂ ਉਹਨਾਂ ਦਾ ਹੱਥ ਫੜਿਆ ਗਿਆ, ਜਿਸ ਕਾਰਨ ਦੁਖੀ ਪਰਿਵਾਰ, ਜਿਸ ਨੇ ਕਿ ਇਸ ਮਾਮਲੇ ਦੇ ਵਿੱਚ ਆਪਣੇ ਪੁੱਤਰ ਨੂੰ ਘਰ ਵਾਪਸ ਲਿਆਉਣ ਦੀ, ਉਸ ਦੀ ਦੇਹ ਘਰ ਲਿਆਉਣ ਦੀ ਅਪੀਲ ਕੀਤੀ। ਤੇ ਉਹਨਾਂ ਦੱਸਿਆ ਕਿ ਜਦੋਂ ਕਿਸੇ ਪਰਿਵਾਰ ਦਾ ਬੇਟਾ ਚਲਾ ਜਾਂਦਾ ਹੈ ਤਾਂ ਉਸ ਦੇ ਦੁੱਖਾਂ ਦਾ ਪਹਾੜ ਟੁੱਟਦਾ ਹੈ ਤੇ ਉਹਨਾਂ ਦੀ ਸੰਸਥਾ, ਜੋ ਕਿ ਹਾਲਾਤਾਂ ਦੇ ਮਾਰੇ ਲੋਕਾਂ ਦੀ ਬਾਂਹ ਫੜਨ 'ਚ ਹਮੇਸ਼ਾ ਤਿਆਰ ਰਹਿੰਦੀ ਹੈ, ਜਿਸ ਕਰਕੇ ਉਹਨਾਂ ਨੇ ਦੁਬਈ ਦੇ ਵਿੱਚ ਆਪਣੇ ਨੈਟਵਰਕ ਦੇ ਚੱਲਦਿਆਂ ਉੱਥੋਂ ਦੀ ਸਰਕਾਰ ਤੇ ਪ੍ਰਸ਼ਾਸਨ ਦੇ ਨਾਲ ਸੰਪਰਕ ਕਰਕੇ ਮ੍ਰਿਤਕ ਦੇਹ ਪਠਾਨਕੋਟ ਲਿਆਂਦੀ ਹੈ, ਜਿਸ ਤੋਂ ਬਾਅਦ ਮਾਤਾ-ਪਿਤਾ ਨੇ ਦਾਹ ਸੰਸਕਾਰ ਕੀਤਾ ਹੈ। ਤਾਂ ਉਹਨਾਂ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਉਹ ਕਈ ਦੁਖੀ ਮਾਂ-ਬਾਪ ਦੇ ਬੱਚਿਆਂ ਦੀਆਂ ਦੇਹਾਂ ਪਠਾਨਕੋਟ ਜ਼ਿਲ੍ਹੇ ਲਿਆ ਚੁੱਕੇ ਨੇ। ਉਹਨਾਂ ਕਿਹਾ ਕਿ ਸਾਡੀ ਕੇਂਦਰ ਤੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਕਿ ਸਰਕਾਰਾਂ ਨੂੰ ਚਾਹੀਦਾ ਹੈ ਕਿ ਇਸ ਤਰੀਕੇ ਦੇ ਦੁਖੀ ਮਾਂ-ਬਾਪ ਦੀ ਮਦਦ ਕੀਤੀ ਜਾਵੇ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਹਾਲਾਤ ਇਸ ਤਰ੍ਹਾਂ ਦੇ ਕਿਉਂ ਬਣ ਰਹੇ ਨੇ ਕਿ ਸਾਡੇ ਮੁੰਡੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ, ਜਦਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਰੋਟੀ ਕਮਾਉਣੀ ਸੌਖੀ ਨਹੀਂ ਹੈ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਗੱਭਰੂਆਂ ਦੇ ਵੱਲੋਂ ਮਸ਼ਹੂਰ ਸੀ, ਪਰ ਹੁਣ ਚਿੱਟੇ ਦੇ ਵਿੱਚ ਮਸ਼ਹੂਰ ਹੋ ਚੁੱਕੀ ਹੈ। ਤਾਂ ਉਹਨਾਂ ਕਿਹਾ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਪੰਜਾਬ ਦੇ ਵਿੱਚ ਸਰਕਾਰੀ ਨਹੀਂ, ਗੈਰ ਸਰਕਾਰੀ ਨੌਕਰੀਆਂ ਦੇ ਇਸ ਤਰੀਕੇ ਦੇ ਉਪਰਾਲੇ ਹੋਣ, ਤਾਂ ਜੋ ਲੋਕ ਰੁਜ਼ਗਾਰ ਪ੍ਰਾਪਤ ਕਰਕੇ ਨਸ਼ੇ ਵਰਗੀਆਂ ਬਿਮਾਰਕ ਤਾਂ ਜੋ ਲੋਕ ਰੁ- ਤਾਂ ਜੋ ਲੋਕ ਰੁਜ਼ਗਾਰ ਪ੍ਰਾਪਤ ਕਰਕੇ ਨਸ਼ੇ ਵਰਗੀਆਂ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਨਾ ਹੋਣ, ਇਸ ਤੋਂ ਬਚ ਸਕਣ, ਤਾਂ ਜੋ ਪੰਜਾਬ ਦੇ ਲੋਕ ਦੁਨੀਆ ਦੇ ਵਿੱਚ ਆਪਣੀ ਸ਼ਕਤੀਸ਼ਾਲੀ ਵਿਲੱਖਣ ਪਹਿਚਾਣ ਦੇ ਵਿੱਚ ਜੋ ਪ੍ਰਸਿੱਧ ਨੇ, ਇੱਕ ਵਾਰ ਫਿਰ ਤੋਂ ਸ਼ਕਤੀਸ਼ਾਲੀ ਗੱਭਰੂਆਂ ਦਾ ਪੰਜਾਬ ਬਣ ਕੇ ਦੁਨੀਆ ਦੇ ਸਾਹਮਣੇ ਆਵੇ।
ਪਹਿਲੀ ਗੱਲ ਤਾਂ ਇਹ ਹੈਗਾ ਕਿ ਮੈਂ ਉਸ ਪਰਿਵਾਰ ਨਾਲ, ਜਿਹੜਾ ਕਿ ਪਵਨ ਸਿੰਘ ਪਿੰਡ ਬਮਿਆਲ, ਜ਼ਿਲ੍ਹਾ ਪਠਾਨਕੋਟ ਦੇ, ਉਹਨਾਂ ਦੀ ਛੇ ਨਵੰਬਰ ਨੂੰ ਭੇਦ ਭਰੇ ਹਾਲਾਤਾਂ ਦੇ ਵਿੱਚ ਉਹ ਅਕਾਲ ਚਲਾਣਾ ਕਰ ਗਏ। ਪਰਿਵਾਰ ਨੇ ਜਦੋਂ ਇਹ ਉਹਨਾਂ ਦੇ ਜਿਹੜੇ ਜ਼ਿੰਮੇਵਾਰ ਪਿੰਡ ਦੇ ਸਰਪੰਚ ਸੀਗੇ, ਉਹਨਾਂ ਨੇ ਅ, ਰਾਬਤਾ ਕੀਤਾ ਮੇਰੇ ਮਿੱਤਰ ਵਿੱਕੀ ਦੇ ਨਾਲ ਤੇ ਉਹਨਾਂ ਨੇ ਮੈਨੂੰ ਜਦੋਂ ਫੋਨ ਕਰਕੇ ਇਹਦੇ ਬਾਬਤ ਦੱਸਿਆ ਤੇ ਮੇਰਾ ਇੱਕ ਇਹ ਫਰਜ਼ ਬਣਦਾ ਹੈਗਾ ਕਿ ਮੈਂ ਉਸ ਪਰਿਵਾਰ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਬਰਾਬਰ ਦਾ ਸ਼ਰੀਕ ਹੋ ਕੇ ਉਸ ਚੀਜ਼ ਨੂੰ ਪਰਸਨਲੀ ਇਸ ਚੀਜ਼ 'ਚ ਇਨਵੋਲਵ ਹੋ ਕੇ ਤੇ ਉਸ ਦੀ ਜਿਹੜੀ ਮ੍ਰਿਤਕ ਦੇਹ ਸੀਗੀ, ਉਹ ਪਿੰਡ ਬਮਿਆਲ ਦੇ ਵਿੱਚ ਅੱਜ ਬਾਈ ਤਰੀਕ ਨੂੰ ਅ, ਜਿਹੜਾ ਉਹਨਾਂ ਦਾ ਪਾਰਥਿਵ ਸਰੀਰ ਲਿਜਾ ਕੇ ਤੇ ਖੁਦ ਸੰਸਕਾਰ ਕਰਵਾ ਕੇ ਆਇਆ ਹੈਗਾ। ਔਰ ਮੈਂ ਇਹੋ ਹੀ ਕਹਿ ਸਕਦਾ ਹੈਗਾ ਕਿ ਇਹ ਇੱਕ ਬੜਾ ਦੁੱਖ ਦਾ ਮੰਜ਼ਰ ਹੁੰਦਾ ਹੈਗਾ ਕਿ ਪਰਿਵਾਰ ਟੁੱਟਿਆ ਪਿਆ ਹੁੰਦਾ ਹੈਗਾ ਔਰ ਸਾਨੂੰ ਚਾਹੀਦਾ ਹੈਗਾ ਕਿ ਇਸ ਤਰ੍ਹਾਂ ਕਿਸੇ ਵੀ ਦੁਨੀਆ ਦੇ ਕਿਸੇ ਕੋਨੇ ਕਿਸੇ ਮਾਂ-ਬਾਪ ਨੂੰ ਨਾ ਦੇਖਣਾ ਪਵੇ ਜੋ ਅੱਜ ਉਹ ਮਾਂ-ਬਾਪ ਨਾਲ ਦੁਰਦਸ਼ਾ ਔਰ ਬੜੀ ਭੈੜੀ ਹਾਲਾਤ ਮੈਂ ਕਹਿ ਸਕਦਾ ਕਿ ਉਸ ਪਰਿਵਾਰ ਦੀ ਹੋਈ, ਜਦੋਂ ਕਿ ਉਹ ਆਪਣੇ ਇੱਕ ਜਵਾਨ ਪੁੱਤਰ ਦਾ ਚਿਹਰਾ ਦੇਖ ਕੇ ਉਹ ਦੇਖਿਆ ਨਹੀਂ ਜਾ ਰਿਹਾ ਸੀਗਾ।
ਸਰ, ਇਹੋ ਹੀ ਮੰਗਵਾਈ ਹੈ ਜਾਂ ਪਹਿਲੇ ਵੀ ਤੁਸੀਂ ਇਸ ਤਰ੍ਹਾਂ ਦੇ ਐਫਰਟਸ ਕਰਦੇ ਰਹਿੰਦੇ ਹੋ?
ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਮੈਂ ਪਿਛਲੇ ਤਕਰੀਬਨ ਤੀਹ ਬੱਤੀ ਸਾਲ ਤੋਂ ਦੁਬਈ ਦੇ ਵਿੱਚ ਆਪਣਾ ਕਾਰੋਬਾਰ ਨੂੰ ਲੈ ਕੇ ਉੱਥੇ ਹੈਗਾ ਔਰ ਮੇਰੀ ਇੱਕ ਸੰਸਥਾ ਜਿਸ ਦਾ ਮੈਂ ਸੰਸਥਾਪਕ ਹੈਗਾ ਪੀਸੀਟੀ ਹਿਊਮੈਨਿਟੀ, ਔਰ ਜੋ ਕਿ ਉਹ ਐਸੋਸੀਏਟਡ ਹੈਗੀ ਆ ਦੁਬਈ ਹਿਊਮੈਨਿਟੇਰੀਅਨ ਦੇ ਨਾਲ, ਜਿਹੜੇ ਸਾਡੇ ਬੜੇ ਹੀ ਰਿਸਪੈਕਟਡ ਸਤਿਕਾਰਯੋਗ ਸ਼ੇਖ ਮੁਹੰਮਦ ਬਿਨ ਰਾਸ਼ਦ ਅਲ ਮਕਤੂਮ, ruler of Dubai, Prime Minister of U A E and ਇਸ ਵਾਈਸ ਪ੍ਰੈਜ਼ੀਡੈਂਟ, ਉਹਨਾਂ ਦੀ ਜਿਹੜੀ ਆਰਗੇਨਾਈਜੇਸ਼ਨ ਹੈਗੀ ਦੁਬਈ ਹਿਊਮੈਨਿਟੇਰੀਅਨ, ਮੈਂ ਉਹਨਾਂ ਦੇ ਨਾਲ ਐਸੋਸੀਏਟਡ ਹੈਗਾ। ਸੋ ਮੈਨੂੰ ਥੋੜ੍ਹਾ ਜਿਹਾ ਇੱਕ ਬੜਾ ਐਫਰਟਸ ਮਿਲ ਜਾਂਦਾ ਹੈਗਾ ਕਿ ਜਦੋਂ ਉਹ ਉੱਥੋਂ ਦੀ ਲੋਕਲ ਜਿਹੜੀ ਅਥਾਰਟੀ ਹੈਗੀ ਆ ਗਵਰਨਮੈਂਟ, ਉਹਨਾਂ ਦੇ ਨਾਲ ਮਿਲ ਕੇ ਕਿ ਇਸ ਤਰ੍ਹਾਂ ਦੇ ਜਿਹੜੇ ਥੋੜ੍ਹੇ ਕੰਪਲੀਕੇਟਡ ਕੇਸ ਹੈਗੇ, ਜਿਸ ਤਰ੍ਹਾਂ ਉਹ ਪਵਨ ਸਿੰਘ ਜਿਹੜਾ ਸੀਗਾ ਕੰਪਨੀ 'ਚ ਗਿਆ ਸੀ, ਲੇਕਿਨ ਕੰਪਨੀ 'ਚ ਜਾਣ ਤੋਂ ਬਾਅਦ ਉਹ ਉਸ ਦਾ ਵੀਜ਼ਾ ਵਗੈਰਾ ਪ੍ਰੋਸੈਸ ਤੋਂ ਪਹਿਲਾਂ ਉਹ ਕੰਪਨੀ ਤੋਂ ਕਿਤੇ ਅੱਗੇ ਪਿੱਛੇ ਹੋ ਗਿਆ ਸੀਗਾ ਅਤੇ ਉਹ ਇੱਕ ਬੜਾ ਲੀਗਲ ਇਸ਼ੂ ਸੀਗਾ ਅਤੇ ਉਸ ਨੂੰ ਥੋੜ੍ਹਾ ਕਲੀਅਰ ਕਰਨ ਦੇ ਵਿੱਚ ਦਿੱਕਤ ਮੁਸ਼ਕਲ ਤਾਂ ਆਈ ਜ਼ਰੂਰ ਕਿ ਪਰਿਵਾਰ ਨੇ ਤਾਂ ਇਸ ਚੀਜ਼ ਦੀ ਆਸ ਵੀ ਨਹੀਂ ਰੱਖੀ ਹੋਈ ਸੀਗੀ ਕਿ ਬੱਚਾ ਸਾਡਾ ਵਾਪਸ, ਮਤਲਬ ਕਿ ਉਹਦਾ ਅਸੀਂ ਕਿਤੇ ਮੂੰਹ ਦੇਖ ਸਕਾਂਗੇ। ਲੇਕਿਨ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਹੈਗਾ ਕਿ ਮੈਨੂੰ ਲੱਗਦਾ ਕਿ ਅਜੇ ਵੀ ਇਨਸਾਨੀਅਤ ਜਿੰਦਾ ਹੈਗੀ ਹੈ ਕਿ ਉੱਥੋਂ ਦੀਆਂ ਸਰਕਾਰਾਂ ਬਹੁਤ ਸਪੋਰਟ ਕਰਦੀਆਂ, ਸਹਾਇਤਾ ਕਰਦੀਆਂ ਔਰ ਉਹ ਇਸ ਦੁੱਖ ਨੂੰ ਸਮਝਦੇ ਹੋਏ ਉਹਨਾਂ ਨੇ ਬੜਾ ਅੱਛੇ ਤਰੀਕੇ ਦੇ ਨਾਲ ਜਾਣੀ ਕਿ ਜਿਹੜਾ ਹੈਗਾ ਉਹ ਮਤਲਬ ਕਿ ਵੀ ਮੇਰਾ ਕੋਆਪਰੇਟ ਕੀਤਾ ਅਤੇ ਅੱਜ ਉਸ ਬੱਚੇ ਦਾ ਸੰਸਕਾਰ ਹੋਇਆ ਹੈਗਾ।